ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਪਹੁੰਚੇ ਹਾਂ ਜੀ ਕਬੂਤਰਾਂ ਕੋਲੇ, ਖੋਲ੍ਹਦੇ ਹਾਂ ਕਬੂਤਰਾਂ ਦੇ ਜੰਦੇ ਤੇ ਉੱਪਰੋਂ ਲੈ ਕੇ ਆਉਂਦੇ ਹਾਂ ਜਾਲ। ਅੱਜ ਕਰਾਂਗੇ ਕਬੂਤਰਾਂ ਦੀ ਆਪਣਾ ਦੀ ਡੀਵਰਮਿੰਗ, ਲਾਵਾਂਗੇ ਹੁਣ ਦਵਾਈ। ਕੱਲ੍ਹ ਦਾਣੇ ਨਹੀਂ ਪਾਏ ਸੀ, ਭੁੱਖੇ ਰੱਖੇ ਹੋਏ ਆ। ਤੇ ਬੈਠੇ ਆ ਜੀ ਕਬੂਤਰ ਆਪਣੇ, ਓਕੇ ਰਿਪੋਰਟਾਂ ਸਾਰੇ ਓਕੇ ਹੈ। ਇੱਧਰੋਂ ਇਹ ਬੈਠੇ ਆ ਤੇ ਇੱਕ ਹੋਰ ਦਿਖਾਉਂਦੇ ਆ, ਨਵਾਂ ਕਬੂਤਰ ਫੜਿਆ ਏ। ਫੜਿਆ ਵੀ ਕਾਹਦਾ, ਆਪੇ ਬੈਠ ਕੇ ਛਤਰੀ ਤੇ। ਤੇ ਇਹ ਹੈ ਜੀ ਉਹ ਸਿਆਖਾ ਕਬੂਤਰ ਫੜਿਆ ਏ। ਤੇ ਬੈਠੇ ਆ ਕਬੂਤਰ, ਕਰਦੇ ਆ ਇਹਨਾਂ ਦੀ ਡੀਵਰਮਿੰਗ, ਭੁੱਖੇ ਰੱਖੇ ਹੋਏ ਆ ਕੱਲ੍ਹ ਦੇ। ਤੇ ਬਣਾਉਂਦੇ ਆ ਦਵਾਈ। ਅੱਜ ਲਾਵਾਂਗੇ ਆਪਾਂ ਨੀਲ ਜੈਨ, ਦਿਖਾਉਂਦੇ ਆ ਤੁਹਾਨੂੰ ਕਿਵੇਂ ਲਾਵਾਂਗੇ ਕਿਵੇਂ ਨਹੀਂ। ਤੇ ਬਾਬੇ ਵੱਲ ਲਾ ਲਿਆ ਆਪਾਂ ਨੇ ਕੂਲਰ ਅਗਲੀ ਗਰਮੀਆਂ ਵਾਸਤੇ ਤੇ ਭਾਦੋਂ ਦੀਆਂ ਬਾਜ਼ੀਆਂ ਵਾਸਤੇ। ਇੱਥੇ ਬੈਠ ਕੇ ਕਬੂਤਰ ਕਬਾਤਰ ਸਾਂਭਿਆ ਕਰਾਂਗੇ। ਤੇ ਇਹ ਹੈ ਜੀ ਲੱਸੀ, ਤੇ ਵਿੱਚ ਪਾ ਲਈ ਆਪਾਂ ਨੇ ਸ਼ੱਕਰ। ਤੇ ਹੁਣ ਲਿਆਉਂਦੇ ਆ ਦਵਾਈ, ਦਵਾਈ ਪਾਉਂਦੇ ਆ। ਘੱਟੋ ਘੱਟ 20 ਕਬੂਤਰ ਹੈ, 20 ਕਬੂਤਰਾਂ ਨੂੰ ਪਾਉਂਦੇ ਆ ਦਵਾਈ, ਲਾਉਂਦੇ ਆ। ਲੱਸੀ ਵਿੱਚ ਸ਼ੱਕਰ ਪਾ ਲਈ ਹੈ ਤੇ ਲਾਉਂਦੇ ਆ ਦਵਾਈ। ਤੇ ਲੋ ਬਈ ਮਿੱਤਰੋ, ਇਹ ਲਾਵਾਂਗੇ ਦਵਾਈ ਨੀਲ ਜੈਨ, ਨੀਲੇ ਢੱਕਣ ਵਾਲੀ ਹੈ। ਤੇ ਇਹ ਸਾਰਾ ਇਹਦੇ ਲਿਖਿਆ ਹੋਇਆ ਏ 1 ml 3 kilo ਵਜਨ ਨੂੰ ਲੱਗੂਗੀ, ਯਾਨੀ ਕਿ 6 ਕਬੂਤਰਾਂ ਨੂੰ ਆਪਾਂ 1 ml ਲਾ ਦਾਂਗੇ, ਵਾਧੂ ਹੈ। ਨਾ ਬਹੁਤੀ ਤੇਜ਼ ਲੱਗੂਗੀ ਤੇ ਨਾ ਬਹੁਤੀ ਨਾਰਮਲ ਲੱਗੂਗੀ। ਤੇ ਯਾਨੀ ਕਿ 20 ਕਬੂਤਰ ਆਪਾਂ ਇਹਦੀ 3 ml ਪਾ ਲਾਂਗੇ ਦਵਾਈ ਬਸ। 3, 3.5 ml ਦਵਾਈ ਪਾ ਕੇ ਤੇ ਕਬੂਤਰਾਂ ਨੂੰ ਲਾਉਂਦੇ ਆ। 20 ml ਦੇ ਹਿਸਾਬ ਨਾਲ ਆਪਾਂ ਇਹ ਲੱਸੀ ਲੈ ਲਈ ਤੇ ਘੋਲਤੀ ਇਹਦੇ ਵਿੱਚ ਸ਼ੱਕਰ ਤੇ ਦੰਦੇ ਆ ਹੁਣ ਦਵਾਈ ਕਬੂਤਰਾਂ ਨੂੰ। ਤੇ ਇਹ ਦਵਾਈ ਹੈ ਨੀਲ ਜੈਨ। ਆਪਾਂ ਇਹ ਲੈ ਲਿਆ ਇਹ ਢੱਕਣ ਨਾਪਾ, ਨਾਪ ਲੈਣੇ ਵਾਲਾ, ਤੇ 3 ml ਇੱਥੇ ਹੈ, ਇੱਥੇ ਤੱਕ ਪਾ ਕੇ ਲਾਉਂਦੇ ਆ ਕਬੂਤਰਾਂ ਨੂੰ ਇੱਥੇ ਤੱਕ। ਆਹ ਇਹ 3 ml ਲਿਖਿਆ ਵਾ, ਇਹਦੇ ਸਾਰਾ ਲਿਖਿਆ ਹੋਇਆ ਹੈ, 2.5 ਲਿਖਿਆ ਵਾ। ਤੇ ਇੱਧਰ ਆ ਜਾਂਦਾ ਤੁਹਾਡਾ ਆਪਣਾ 4 ml। ਤੇ ਇਹਦੇ 'ਚ ਪਾ ਕੇ ਦਵਾਈ ਲਾਉਂਦੇ ਆ ਮਿਣ ਕੇ, ਤੇ ਪਾ ਲਈਏ ਦਵਾਈ। ਤੇ ਇਹ ਥੋੜ੍ਹੀ ਦਵਾਈ ਲੱਗੀ ਵੀ ਰਹਿ ਗਈ ਢੱਕਣ ਤੇ, ਇਹਨੂੰ ਘੋਲ ਦਿੰਦੇ ਆ ਆਪਾਂ ਪਾਣੀ 'ਚ। ਗਾੜ੍ਹੀ ਜ਼ਿਆਦਾ ਏ। ਤੇ ਲਓ ਜੀ, ਪਾ ਲਈਏ ਵੀ ਚੰਗੀ ਤਰ੍ਹਾਂ ਘੋਲ ਕੇ। ਲਓ ਜੀ। ਤੇ ਲੋ ਬਈ ਮਿੱਤਰੋ, ਦਵਾਈ ਪਾ ਲਈ ਤੇ ਇਹਨੂੰ ਚੰਗੀ ਤਰ੍ਹਾਂ ਘੋਲਦੇ ਆ।
ਇਹਨੂੰ ਚੰਗੀ ਤਰ੍ਹਾਂ ਐਨ ਘੋਲ ਕੇ ਫਿਰ ਲਾਉਂਦੇ ਆ ਕਬੂਤਰਾਂ ਨੂੰ। 3 ml ਪਾ ਲਈ ਆਪਾਂ ਨੇ। ਚੰਗੀ ਤਰ੍ਹਾਂ ਫੈਂਟ ਕੇ ਚਲੋ ਲਾਈਏ ਕਬੂਤਰਾਂ ਨੂੰ ਫਿਰ। ਇੱਧਰੋਂ ਬਾਬੇ ਆਪਾਂ ਨੇ ਸਾਰੇ ਕਬੂਤਰਾਂ ਨੂੰ ਲਾਣੀ ਆ ਤਕਰੀਬਨ, ਹਾਂ ਸਾਰਿਆਂ ਨੂੰ ਲਾਣੀ ਆ ਤੇ ਇੱਕ ਇਹ ਕਬੂਤਰ ਨੂੰ ਨਹੀਂ ਲਾਣੀ, ਪੰਜ ਬਾਜੀਆਂ ਵਾਲੇ ਨੂੰ। ਇਹਨੂੰ ਛੱਡ ਦਿੰਦੇ ਆ, ਅੱਬਲ ਮਾ ਤਾਂ ਇੱਧਰ ਹੀ ਰਹਿਣ ਦਿੰਦੇ ਆ ਇਹਨਾਂ ਨੂੰ। ਬਾਕੀਆਂ ਨੂੰ ਦਵਾਈ ਲਾ ਕੇ ਤੇ ਲੈ ਚੱਲਦੇ ਆ ਉਹ ਸਾਹਮਣੇ ਜਾਲ 'ਚ, ਜਾਲ 'ਚ ਛੱਡ ਦਾਂਗੇ ਤੇ ਲਾਉਂਦੇ ਆ ਇਹਨਾਂ ਨੂੰ ਦਵਾਈ। ਹੁਣ ਵੀਡੀਓ ਬਣਾਉਣ ਲਈ ਆਪਾਂ ਇਕੱਲੇ ਆ, ਬੱਬੀ ਵੀ ml ਭਰ ਕੇ ਸਰਿੰਜ 'ਚ ਲਾ ਦਾਂਗੇ। ਭਰ ਲਈਏ ਸਰਿੰਜ। ਤੇ ਲੋ ਜੀ, ਇੱਕ ਵਾਰ ਹਿਲਾ ਲਈਏ ਚੰਗੀ ਤਰ੍ਹਾਂ ਦੁਬਾਰੇ, ਕਿਉਂਕਿ ਨੀਚੇ ਰਹਿ ਜਾਂਦੀ, ਵੈਸੇ ਤੇ ਘੁਲ ਗਈ ਦਵਾਈ ਸਾਰੀ। ਲੋ ਜੀ, 60 ml ਦੀ ਸਰਿੰਜ ਹੈ ਤੇ ਤਿੰਨ ਕਬੂਤਰਾਂ ਦਾ ਇੱਕ ਵਾਰੀ ਚ ਆ ਜਾਊਗੀ। ਕਬੂਤਰ ਭੁੱਖੇ ਆ, ਨੀਚੇ ਮਾਰਦੇ ਠੁੰਗਾ। ਤੇ ਇਹ ਭਰ ਲਈਏ 60 ml ਤੇ ਲਾਉਂਦੇ ਆ, ਲਾ ਦਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿਹਨੂੰ ਕਿਹਨੂੰ ਲਾਈ ਹੈ। ਜੀ ਬਾਈ ਮਿੱਤਰੋ, ਇੱਧਰੋਂ ਆਪਾਂ ਨੇ ਇੱਕ ਇਹ ਬੱਚੇ ਨੂੰ ਲਾਤੀ 10 ml, ਕਿਉਂਕਿ ਇਹ ਜੇ ਬਾਜੀ ਛੱਡਣਾ ਪੈ ਗਿਆ। ਤੇ ਇੱਕ ਇਹ ਕਬੂਤਰੀ ਸਰ ਹੋਈ ਸੀ, ਇਹਨੂੰ ਲਾਤੀ ਤੇ ਇੱਕ ਇਹਨੂੰ ਲਾਤੀ। ਤੇ ਬਾਕੀ ਇਹਨਾਂ ਨੂੰ ਨਹੀਂ ਲਾਈ। ਇਹ ਝਾੜ ਪਿਆ ਵਾ, ਇਹ ਦੋ ਦੋ ਕਲੀਆਂ ਰਹਿੰਦੀਆਂ ਇਹਦੀਆਂ ਕਬੂਤਰੀ ਦੀਆਂ, ਤਾਂ ਕਰਕੇ ਨਹੀਂ ਲਾਈ। ਤੇ ਦੋ ਬੱਚੇ ਐ ਤੇ ਇਹਨਾਂ ਨੂੰ ਵੀ ਲੈ ਚੱਲਦੇ ਆ ਜਾਲ 'ਚ। ਇੱਧਰੋਂ ਤਾਂ ਆਪਾਂ ਲੈ ਗਏ ਜਾਲ 'ਚ ਸਾਰੇ ਕਬੂਤਰ। ਲੋ ਬਈ ਮਿੱਤਰੋ, ਇਹ ਕਬੂਤਰਾਂ ਨੂੰ ਲਾਤੀ ਆਪਾਂ ਨੇ ਕੀੜਿਆਂ ਦੀ ਦਵਾਈ, ਡੀਵਰਮਿੰਗ ਕਰਤੀ ਹੈ ਇਹਨਾਂ ਦੀ। ਤੇ ਦੇਖਦੇ ਆ ਕੀ ਰਿਜ਼ਲਟ ਆਉਂਦਾ ਹੈ। ਮੈਟ ਆਪਣਾ ਬਿਲਕੁਲ ਸਾਫ਼ ਪਿਆ ਹੈ, ਪਤਾ ਲੱਗ ਜੂਗਾ ਕਿਹੜੇ ਕਿੰਨੇ ਕੁ ਕੱਢਦੇ ਆ। ਤੇ ਜ਼ਰੂਰੀ ਹੁੰਦੀ ਹੈ 3 ਕੁ ਮਹੀਨੇ ਬਾਅਦ ਲਾ ਦੇਣੀ ਚਾਹੀਦੀ ਹੈ। ਕਬੂਤਰ ਸੁੱਕੀ ਜਾਂਦੇ ਆ, ਨਹੀਂ ਬਿਮਾਰ ਐਸੀ ਕਰਕੇ ਹੁੰਦੇ ਆ, ਕੀੜਿਆਂ ਕਰਕੇ। ਜੇ ਦਵਾਈ ਲੱਗੀ ਵੀ ਹੋਵੇ ਆਪਣੇ ਕਬੂਤਰ ਬਿਮਾਰ ਵੀ ਘੱਟੇ ਹੁੰਦੇ ਆ ਫਿਰ। ਲੋ ਬਈ ਮਿੱਤਰੋ, ਇਹਨਾਂ ਨੂੰ ਲਾਤੀ ਹੈ ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਲਾਉਂਦੇ ਆ ਜਾ ਕੇ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਆਪਣੇ ਉੱਪਰ ਕਬੂਤਰਾਂ ਕੋਲੇ ਤੇ ਪਿੰਜਰਾ ਰੱਖ ਲਿਆ ਤੇ ਦਵਾਈ ਰੱਖ ਲਈ ਹੈ ਤੇ ਦਿੰਦੇ ਆ ਨਾ ਕਬੂਤਰਾਂ ਨੂੰ ਵੀ। ਪਹਿਲਾਂ ਤਾਂ ਇਹ ਛੱਡ ਦਿੰਦੇ ਆ ਬਾਹਰ ਜਿਨ੍ਹਾਂ ਨੂੰ ਨਹੀਂ ਦੇਣੀ। ਇੱਕ ਇਹਨੂੰ ਬੱਚੇ ਨੂੰ ਹੀ ਦੇਣੀ ਕਿਉਂਕਿ ਇਹ ਸਾਫ਼ ਹੋ ਰਿਹਾ, ਇਹ ਦਸਵੀਂ ਸਾਫ਼, ਤੇ ਇਹਨੂੰ ਵੀ ਦਊਂਗੇ, ਇਹਨੂੰ ਛੱਡ ਦਿੰਦੇ ਆ। ਇੱਕ ਚੀਨਾ ਝਾੜ ਪਿਆ ਵਾ, ਇਹ ਚੀਨਾ ਸਰ ਹੋ ਰਿਹਾ ਆਪਣਾ, ਇਹਨੂੰ ਤੇ ਪੰਜ ਬਾਜੀ ਵਾਲੇ ਨੂੰ ਇਕੱਠੀ ਦਵਾਂਗੇ, ਇਹਨੂੰ ਵੀ ਛੱਡ ਦਿੰਦੇ ਆ। ਤੇ ਇਹਨਾਂ ਚੋਂ ਇੱਕ ਹੈਗਾ ਇਹ ਰੱਤਾ, ਇੱਕ ਇਹ ਰੱਤੇ ਨੂੰ ਨਹੀਂ ਦੇਣੀ। ਵੀਡੀਓ ਬਣਾਏ ਦਾ ਇੱਕ ਫਾਇਦਾ ਵੀ ਹੋ ਜਾਊਗਾ, ਪਤਾ ਲੱਗ ਜਾਊਗਾ ਬਾਅਦ ਚ ਵੀ ਕਿਹਨੂੰ ਨਹੀਂ ਦਈ, ਕਿਹੜਿਆਂ ਨੂੰ ਲੱਗ ਗਈ। ਤੇ ਤਰੀਕ ਆਪਾਂ ਲਿਖ ਲਾਂਗੇ ਵੀ ਅੱਜ ਲਾਈ ਸੀ। ਤੇ ਇੱਕ ਇਹਨੂੰ ਨਹੀਂ ਦੇਣੀ, ਇਹ ਵੀ 10 ਸਾਫ਼ ਹੋ ਰਿਹਾ ਬੱਚਾ। ਤੇ ਬਾਕੀ ਇਹ ਚਾਰਾਂ ਨੂੰ ਦਵਾਂਗੇ ਦਵਾਈ।
ਤੇ ਦੰਦੇ ਆ ਹੁਣ, ਦੇ ਕੇ ਪਿੰਜਰੇ 'ਚ ਪਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲੋ ਬਈ ਮਿੱਤਰੋ, ਖੁੱਡੇ ਵਿੱਚੋਂ ਆਪਾਂ ਨੇ ਇਹ ਕਬੂਤਰਾਂ ਨੂੰ ਸਾਰਿਆਂ ਨੂੰ ਲਾਤੀ ਹੈ ਦਵਾਈ। ਤੇ ਇਹਨਾਂ ਨੂੰ ਉੱਪਰ ਵਾਲੇ ਉਹ ਜਾਲ 'ਚ ਛੱਡ ਦਾਂਗੇ ਤੇ ਬਾਕੀ ਇਹ ਡੋਲੀ ਵਾਲਿਆਂ ਨੂੰ ਵੀ ਲਾਣੀ ਹੈ। ਤੇ ਇਹਨਾਂ ਨੂੰ ਲੱਗ ਗਈ ਹੈ। ਤੇ ਇਹਨਾਂ ਚੋਂ ਇਹ ਜੋੜੀ ਨੂੰ ਵੀ ਲਾ ਦੇਣੀ ਆਪਾਂ ਨੇ। ਤੇ ਇਹਨਾਂ ਨੂੰ ਤੇ ਲਾਉਂਦੇ ਆ ਇਹਨਾਂ ਨੂੰ ਵੀ ਦਵਾਈ। ਤੇ ਜਿੰਨਿਆਂ ਨੂੰ ਵੀ ਦਵਾਈ ਲਾਈ ਆਪਾਂ ਨੇ ਸਾਰੇ, ਕੱਲ੍ਹ ਦਾਣੇ ਬਿਲਕੁਲ ਨਹੀਂ ਪਾਏ ਇਹਨਾਂ ਨੂੰ, ਜਮਾਂ ਹੀ ਭੁੱਖੇ ਰੱਖੇ ਹੋਏ ਸੀ। ਤੇ ਛੱਡਦੇ ਆ ਹੁਣ ਇਹਨਾਂ ਨੂੰ ਲਾ ਕੇ ਦਵਾਈ ਉੱਪਰ ਜਾਲ 'ਚ। ਤੇ ਹਾਂਜੀ ਬਾਈ ਮਿੱਤਰੋ, ਤੇ ਜਿਹੜੇ ਆਪਣਾ ਇਹ ਕਬੂਤਰ ਸੀ ਇੱਧਰ, ਉਹ ਇੱਕ ਕਬੂਤਰੀ ਨੂੰ ਹੀ ਲਾਈ, ਇਹਦੇ ਇੱਕ ਨਰ ਨੂੰ ਲਾਤੀ, ਕਿਉਂਕਿ ਬੱਚਿਆਂ ਨੂੰ ਚੋਗਾ ਵੀ ਦੇਣਾ ਏ, ਚੋਗਾ ਦੇ ਦੂੰਗੇ। ਤੇ ਇੱਧਰੋਂ ਇਹਨੇ ਵੀ ਬੱਚਾ ਕੱਢ ਲਿਆ, ਕਬੂਤਰੀ ਨੇ ਇੱਕ ਬੱਚਾ ਕੱਢ ਲਿਆ ਤੇ ਇੱਕ ਅੱਜ ਨਿਕਲ ਜੂਗਾ। ਤੇ ਇਹਦੇ ਵੀ ਨਰ ਨੂੰ ਲਾਤੀ ਆਪਾਂ ਨੇ ਖੇਤਾਂ ਵਾਲੇ ਨੂੰ, ਤੇ ਇਹਨਾਂ ਨੂੰ ਦੋਹਾਂ ਨੂੰ ਲਾਤੀ। ਇਹ ਬੱਚੇ ਨੂੰ ਚੱਕ ਕੇ ਉੱਪਰ ਇਹ ਚੋਗਾ ਦਵਾ ਦਿਆਂਗੇ ਆਹ ਕਬੂਤਰੀ ਤੋਂ। ਤੇ ਇੱਧਰੋਂ ਲਾਤੀ ਇਹ ਸਾਰੇ ਕਬੂਤਰ ਹੈ, ਇਹਨਾਂ ਨੂੰ ਲਾਤੀ ਦਵਾਈ ਆਪਾਂ ਨੇ। ਤੇ ਉੱਪਰ ਵੀ ਤੁਹਾਨੂੰ ਦਿਖਾਉਂਦੇ ਆ, ਦੇਖ ਲਓ। ਤੇ ਇਹ ਆਪਣਾ ਖੇਤਾਂ ਵਾਲਾ ਕਬੂਤਰ ਹੈ, ਘੰਡ ਵਾਲਾ, ਕਾਲੇ ਘੰਡ ਵਾਲਾ। ਤੇ ਚੈੱਕ ਕਰੋ। ਤੇ ਖਾਣ ਦੋ ਦੂਜਿਆਂ ਨੂੰ ਦਾਣੇ, ਲੈਣ ਦੋ ਨਜ਼ਾਰੇ, ਇਹਨੂੰ ਪਿਆ ਰਹਿਣ ਦੋ ਇੱਥੇ ਹੀ। ਬਈ ਮਿੱਤਰੋ, ਉੱਪਰ ਵਾਲੇ ਇਹ ਕਬੂਤਰ ਆ ਸਾਰੇ, ਇਹਨਾਂ ਨੂੰ ਸਾਰਿਆਂ ਨੂੰ ਲਾਤੀ, ਓਕੇ ਰਿਪੋਰਟ ਹੋ ਗਿਆ ਕੰਮ। ਤੇ ਖਾਣ ਦੋ ਬਾਕੀਆਂ ਨੂੰ ਦਾਣੇ, ਤੇ ਆਪਾਂ ਵੀ ਚੱਲਦੇ ਹਾਂ ਹੁਣ ਨੀਚੇ। ਨੀਚੇ ਵੀ ਲਾਤੀ, ਤੁਹਾਨੂੰ ਦਿਖਾਏ ਦੇ। ਤੇ ਆਪਾਂ ਨੇ ਵਿੱਚੋਂ ਕਬੂਤਰ ਸੇਲ ਵੀ ਕਰਨੇ ਆ ਤੇ ਉਹਦੀ ਵੀ ਇੱਕ ਆਪਾਂ ਅਲੱਗ ਵੀਡੀਓ ਪਾਵਾਂਗੇ। ਤੇ ਇਹਨਾਂ ਨੂੰ ਖਾਣ ਦੋ ਦਾਣੇ ਤੇ ਦੇਣ ਦੋ ਬੱਚਿਆਂ ਨੂੰ ਚੋਗਾ। ਤੇ ਹੁਣ ਚੱਲਦੇ ਹਾਂ ਜੀ ਆਪਾਂ ਨੀਚੇ। ਹਾਂਜੀ ਬਾਈ ਮਿੱਤਰੋ, ਕਰਦੇ ਹਾਂ ਕਬੂਤਰਾਂ ਨੂੰ ਹੁਣ ਛੱਡਦੇ ਹਾਂ ਜਾਲ 'ਚ, ਦਾਣੇ ਦੂਣੇ ਪਾਈਏ। ਤੇ ਮੜੱਪ ਕੱਢੇ ਨਹੀਂ ਆਪਣੇ ਕਬੂਤਰਾਂ ਨੇ, ਕਿਉਂਕਿ ਆਪਾਂ ਰੂੜੀ ਰੂੜੀ ਵਧੀਆ ਪਾਈ ਜਾਂਦੇ ਆ। ਤੇ ਛੱਡਦੇ ਹਾਂ ਹੁਣ ਇਹਨਾਂ ਨੂੰ ਜਾਲ 'ਚ, ਜਾਲ 'ਚ ਛੱਡ ਦਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲੋ ਬਈ ਮਿੱਤਰੋ, ਬੱਦਲ ਗਿਆ ਹੋ ਤੇ ਮੌਸਮ, ਹਵਾ ਚੱਲ ਪਈ। ਰੱਬ ਕਰੇ ਮੀਂਹ ਪੈ ਜਾਵੇ ਹੁਣ, ਗਰਮੀ ਬਹੁਤ ਹੋਈ ਵੀ ਹੈ। ਤੇ ਦਾਣੇ ਦੂਣੇ ਪਾ ਤੇ ਇੱਧਰ, ਤੇ ਇੱਧਰ ਵਾਲਿਆਂ ਨੂੰ ਰਹਿੰਦੇ ਆ ਕਬੂਤਰ ਛੱਡ ਤੇ ਇੱਧਰ। ਤੇ ਹੁਣ ਚੱਲਦੇ ਆਂ ਜੀ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਵੀ ਕੱਢੀਏ ਜਾਲਾਂ ਚੋਂ ਬਾਹਰ ਤੇ ਉਹਨਾਂ ਨੂੰ ਵੀ ਪਾਉਂਦੇ ਆ ਦਾਣੇ ਜਾ ਕੇ। ਚਲੋ ਜੀ, ਹੁਣ ਚੱਲਦੇ ਆ ਉੱਪਰ। ਲੋ ਬਈ, ਪਹੁੰਚ ਗਏ ਉੱਪਰ, ਖੋਲਦੇ ਆ ਹੁਣ। ਆਇਆ, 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 ਆਈਆਂ, ਆਈਆਂ, ਕਿਣੀਆਂ ਆਈਆਂ। ਤੇ ਆਈਆਂ ਜੀ ਕਿਣੀਆਂ ਅੱਬਿਓ। ਤੇ ਖੋਲਦੇ ਆ ਕਬੂਤਰਾਂ ਨੂੰ, ਫਟਾਫਟ ਖਿਲਾ ਦਈਏ ਦਾਣੇ, ਕਿਉਂਕਿ ਇਹਦਾ ਰੱਬ ਦਾ ਕੋਈ ਭਰੋਸਾ ਨਹੀਂ, ਕਦੋਂ ਮੀਂਹ ਤੇਜ਼ ਆ ਜੇ। ਤੇ ਪਹਿਲਾਂ ਦੇਖਦੇ ਆ ਮੜੱਪ ਕੱਢੇ ਐ ਇਹਨਾਂ ਨੇ ਜਾਂ ਨਹੀਂ।
ਬਾਬਿਓ, ਇਹਨਾਂ ਨੇ ਤਾਂ ਕੱਢੇ ਲੱਗਦੇ ਐ। ਹਾਂ, ਥੋੜ੍ਹੇ ਥੋੜ੍ਹੇ ਕੱਢੇ ਵੇ ਐ। ਤੇ ਆ ਗਲੱਛੇ ਵੀ ਹੈਗੇ ਐ। ਥੋੜ੍ਹੇ ਬਹੁਤੇ ਹੀ ਕੱਢੇ ਆ, ਜ਼ਿਆਦਾ ਨਹੀਂ ਕੱਢੇ। ਤੇ ਖੋਲਦੇ ਆ ਇਹਨਾਂ ਨੂੰ, ਕਰਦੇ ਆ ਆਜ਼ਾਦ ਪਿੰਜਰੇ ਚੋਂ। ਤੇ ਪੀਣ ਦੋ ਇਹਨਾਂ ਨੂੰ ਪਾਣੀ ਪੂਣੀ, ਦਾਣੇ ਦੂਣੇ ਖਾਣ ਦੋ ਤੇ ਬੱਚਿਆਂ ਨੂੰ ਦੇਣ ਦੋ ਚੋਗਾ। ਤੇ ਲੋ ਬਈ ਮਿੱਤਰੋ, ਇਹ ਕਰਤੇ ਆਪਾਂ ਨੇ ਆਜ਼ਾਦ। ਤੇ ਹੁਣ ਇਹਨਾਂ ਨੂੰ ਵੀ ਖੋਲ ਦਿੰਦੇ ਆ। ਚਲੋ ਬਈ ਓਏ ਬਾਹਰ। ਤੇ ਲੋ ਬਈ ਮਿੱਤਰੋ, ਕਰੋ ਚੈੱਕ, ਇਹ ਵੀ ਲੱਗ ਗਏ ਬਾਹਰ ਜਾਣ। ਤੇ ਲੱਗ ਗਏ ਆਪਣੇ ਬਾਕੀ ਕਬੂਤਰ ਦਾਣੇ ਖਾਣ। ਨੀਚੋਂ ਰੋਟੀ ਲੈ ਕੇ ਆਉਂਗੇ, ਇਹਨੂੰ ਫੜ ਕੇ ਕੱਢ ਦਿੰਦੇ ਆ ਬਿੰਗੇ ਨੂੰ। ਤੇ ਲੋ ਬਈ ਮਿੱਤਰੋ, ਬਿੰਗਾ ਕੱਢ ਤੇ ਆ, ਨੀਚੇ ਛੱਡ ਤੇ ਆ। ਤੇ ਇਹਦਾ ਕਬੂਤਰੀ ਦਾ ਸਿਰ ਖਾ ਲਿਆ ਕਬੂਤਰਾਂ ਨੇ ਮਾਰ ਮਾਰ ਕੇ। ਚਲ। ਲੋ ਜੀ ਮਿੱਤਰੋ, ਤੇ ਆਪਣੇ ਕਬੂਤਰ ਚਲੇ ਗਏ ਸਾਰੇ ਬਾਹਰ ਤੇ ਇਹਨਾਂ ਨੂੰ ਖਾਣ ਦੋ ਦਾਣੇ। ਤੇ ਬਾਬੇ ਇਹਨਾਂ ਨੇ ਵੀ ਕੱਢੇ ਹੋਏ ਆ, ਦੇਖੋ, ਇਹ ਵੀ ਮਲੱਪ ਹੱਥੋਂ ਲੱਗ ਗਿਆ ਸੀ। ਤੇ ਬਾਕੀ ਹੋਰ ਤਾਂ ਕਿਸੇ ਦਿਖ ਨਹੀਂ ਰਹੇ, ਜ਼ਿਆਦਾ ਨਹੀਂ ਕੱਢੇ। ਇਹਦਾ ਮਤਲਬ ਆਪਣੇ ਕਬੂਤਰਾਂ ਦੇ ਮਲੱਪ ਸੀ ਘੱਟ ਬਹੁਤ। ਤੇ ਲੱਗ ਗਿਆ ਕਬੂਤਰ ਦਾਣੇ ਖਾਣ। ਤੇ ਇਹਨਾਂ ਨੂੰ ਰੋਟੀ ਪਾ ਦਾਂਗੇ, ਇੰਨਾ ਇਹ ਦਾਣਾ ਖਾਣ ਦੋ, ਬੱਚਿਆਂ ਨੂੰ ਚੋਗਾ ਚੋਗਾ ਦੇ ਦੂੰਗੇ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਇਹ ਕਬੂਤਰੀ ਵੀ ਜਿਹੜੀ ਫੜੀ ਸੀ, ਇਹ ਵੀ ਆਂਡਾ ਧਰਨੇ ਵਾਲੀ ਹੈ, ਦੇ ਦੂਗੀ ਇੱਕ ਅੱਜ ਕੱਲ੍ਹ ਚ। ਤੇ ਲੈਣ ਦੋ ਨਜ਼ਾਰੇ।